ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਗਾਵਾਂ ਬਾਰੇ। ਅਸਲ ਦੇ ਵਿੱਚ ਜਦੋਂ ਵੀ ਬੰਦਾ ਕੋਈ ਡੇਅਰੀ ਫਾਰਮ ਸ਼ੁਰੂ ਕਰਦਾ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਆਮ ਹੀ ਹੋ ਰਿਹਾ ਵੀ ਇੰਨੇ ਲੱਖ ਮੱਝਾਂ ਲਿਆਉਣ ਤੇ ਲੱਗਦਾ ਜਾਂ ਇੰਨੇ ਪੈਸੇ ਗਾਂ ਲਿਆਉਣ ਤੇ ਲੱਗਦੇ ਨੇ। ਜਦੋਂ ਵੀ ਕੋਈ ਬੰਦਾ, ਕੋਈ ਵੀ ਚਾਹਵਾਨ ਸੱਜਣ ਕੋਈ ਡੇਅਰੀ ਫਾਰਮ ਸ਼ੁਰੂ ਕਰਨਾ ਚਾਹੁੰਦਾ ਤਾਂ ਉਹ ਕਦੇ ਵੀ ਜ਼ਿਆਦਾ ਮਹਿੰਗਾ ਪਸ਼ੂ ਨਾ ਲਵੇ, ਕਿਉਂਕਿ ਪਹਿਲੀ ਸਟੇਜ ਤੇ ਆਪਾਂ ਨੂੰ ਦੁੱਧ ਦੀ ਲੋੜ ਹੁੰਦੀ ਆ, ਉਦੋਂ ਆਪਾਂ ਕੋਈ ਬਰੀਡ ਦਾ ਦੇਖਣ ਦੀ ਲੋੜ ਨਹੀਂ, ਕਿਉਂਕਿ ਜਿੰਨਾ ਘੱਟ ਪੈਸਿਆਂ 'ਚ ਆਪਣਾ ਸਰੂਗਾ ਤੇ ਆਪਾਂ ਨੂੰ ਪ੍ਰੋਡਕਸ਼ਨ ਵਧੂਗੀ, ਜਿਵੇਂ ਜਿਵੇਂ ਮੁਨਾਫਾ ਹੋਈ ਜਾਊਗਾ ਉਵੇਂ ਉਵੇਂ ਉਹ ਚੀਜ਼ ਨੇ ਕੰਮ ਕਰਨਾ। ਤੇ ਆਪਾਂ ਅੱਜ ਗੱਲ ਕਰਦੇ ਹਾਂ ਗਾਵਾਂ ਬਾਰੇ। ਆਪਾਂ ਜਦੋਂ ਗਾਵਾਂ 2 ਸਾਲ ਪਹਿਲਾਂ ਆਪਾਂ ਗਾਵਾਂ ਕੀ ਕਰਦੇ ਸੀ, ਤਿਆਰ ਕਰਕੇ ਵੇਚਦੇ ਸੀ। ਆਪਾਂ ਕੋਈ ਵੀ ਗਾਂ ਆਪਣੀ ਦੁੱਧ ਤੇ ਨਹੀਂ ਲਾਈ ਹੋਈ ਸੀ। ਤਾਂ ਆਪਾਂ ਨੂੰ ਪ੍ਰੀ ਪਲਾਨ ਹਰ ਇੱਕ ਕੰਮ ਕਰਨਾ ਪੈਂਦਾ। ਤਾਂ 1 ਸਾਲ ਪਹਿਲਾਂ, 1.5 ਸਾਲ ਪਹਿਲਾਂ ਮੈਂ ਪਲਾਨ ਬਣਾਇਆ ਵੀ ਜਿਹੜੀਆਂ ਅਗਲੀ ਵਾਰ ਗਾਵਾਂ ਸੂਣਗੀਆਂ ਉਹ ਆਪਾਂ ਦੁੱਧ ਤੇ ਲਾਉਣੀਆਂ ਨੇ, ਕਿਉਂਕਿ ਮੈਂ ਤਿਆਰ ਕਰਕੇ 8-9 ਗਾਵਾਂ ਸਾਲ ਦੇ ਵਿੱਚ ਵੇਚ ਦਿੰਦਾ। ਤਾਂ ਜਦੋਂ ਆਪਾਂ ਦੁੱਧ ਤੇ ਲਾਉਣੀਆਂ ਸੀ ਤਾਂ ਪਹਿਲਾਂ ਵਾਲੀਆਂ ਗਾਈਆਂ ਮੈਂ ਵੇਚ ਚੁੱਕਿਆ ਸੀ। ਉਸ ਤੋਂ ਬਾਅਦ ਮੈਨੂੰ ਇਹ ਸੀ ਵੀ ਅਗਲੇ ਸੀਜ਼ਨ ਦੇ ਵਿੱਚ, ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ 8-9 ਗਾਵਾਂ ਮੇਰੇ ਕੋਲ ਜਿਹੜੀਆਂ ਸੂਣੀਆਂ ਉਹ ਚਾਹੀਦੀਆਂ ਨੇ। ਤਾਂ ਆਪਾਂ ਕੀ ਕੀਤਾ, ਆਪਾਂ ਜ਼ਿਆਦਾ ਕੋਈ ਜ਼ਿਆਦਾ ਮਹਿੰਗੇ ਵੱਛੀਆਂ ਤੇ ਜਾਂ ਮਹਿੰਗੇ ਆਪਾਂ ਪਸ਼ੂਆਂ ਤੇ ਉਹ ਚੀਜ਼ ਨਹੀਂ ਲਾਉਂਦੇ। ਤਾਂ ਆਪਾਂ ਤੁਸੀਂ ਮੇਰੇ ਪਿੱਛੇ ਇੱਕ ਗਾਂ ਦੇਖ ਰਹੇ ਹੋ, ਇਹ ਗਾਂ ਆਪਾਂ ਅਵਾਰਾ ਫਿਰਦੀ ਸੁੰਨੀ ਫਿਰਦੀ ਸੀ। ਆਪਣੇ ਪਿੰਡ ਦੇ ਨਾਲ ਜੋਗਾ ਪਿੰਡ ਆ, ਜੋਗੇ ਪਿੰਡ ਦੇ ਵਿੱਚ ਇਹ ਗਾਂ ਸੁੰਨੀ ਫਿਰਦੀ ਸੀ। ਤਾਂ ਕਈ ਵਾਰੀ ਇਹ ਗਾਂ ਸੜਕ ਤੇ ਜੋ ਲੰਘਦੇ ਆ ਆਪਾਂ ਨੂੰ ਦੇਖਣ ਨੂੰ ਮਿਲੀ। ਤਾਂ 2-4 ਵਾਰਾਂ ਤੋਂ ਬਾਅਦ ਮੇਰਾ ਮਨ ਕਰਿਆ ਵੀ ਇਹ ਗਾਂ ਨੂੰ ਆਪਾਂ ਲੈ ਕੇ ਆਈਏ, ਕਿਉਂਕਿ ਗਾਂ ਬਰੀਡ ਦੀ ਚੰਗੀ ਸੀ। ਜਦੋਂ ਗਾਂ ਆਪਾਂ ਲੈ ਆਂਦੀ, ਉਹਦੀ ਵੀਡੀਓ ਮੈਂ ਨਾਲ ਚਲਾਉਂਗਾ, ਤੁਸੀਂ ਦੇਖ ਸਕਦੇ ਹੋ ਗਾਂ ਲਿੱਸੀ ਸੀਗੀ, ਕਿਉਂਕਿ ਥੋੜ੍ਹੀ ਬਹੁਤੀ ਜ਼ਿਆਦਾ ਕਿਸੇ ਚੀਜ਼ ਦੀ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਹੁੰਦੀ ਜਦੋਂ ਗਾਂ ਗੱਭਣ ਨਹੀਂ ਹੁੰਦੀ, ਮਿਨਰਲ ਮਿਕਸਚਰ ਹੋ ਗਿਆ ਜਾਂ ਥੋੜ੍ਹੀ ਬਹੁਤੀ ਫੀਡ ਦੀ ਲੋੜ ਹੁੰਦੀ ਹੈ, ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ। ਤਾਂ ਕਿ ਮੇਰੇ ਕਹਿਣ ਦਾ ਮਤਲਬ ਅੱਜ ਆਪਾਂ ਉਹ ਚੀਜ਼ ਦੱਸਾਂਗੇ ਕਿ ਤੁਸੀਂ ਅਵਾਰਾ ਫਿਰਦਿਆਂ ਗਾਵਾਂ ਨੂੰ ਵੀ ਫੜ ਕੇ ਜਿਹੜਾ ਸਵਾ ਸਕਦੇ ਹੋ, ਉਹਨਾਂ ਤੋਂ ਵੀ ਆਪਦਾ ਜਿਹੜਾ ਮੁਨਾਫਾ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਇਹ ਗਾਂ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਇਹਦੀ ਕੰਡੀਸ਼ਨ ਦੇਖ ਸਕਦੇ ਹੋ ਗਾਂ ਦੀ, ਕਿਉਂਕਿ ਜਦੋਂ ਗਾਂ ਮੈਂ ਇਹ ਲੈ ਕੇ ਆਇਆ ਸੀ ਗਾਂ ਬਹੁਤ ਜ਼ਿਆਦਾ ਲਿੱਸੀ ਸੀ। ਤੁਸੀਂ ਦੇਖੋ ਗਾਂ ਦਾ ਲੇਵਾ ਦੇਖੋ, ਤੁਸੀਂ ਗਾਂ ਦੀ ਝੋਲੀ ਕਿੰਨੀ ਮਤਲਬ ਸੋਹਣੀ ਝੋਲੀ ਆ ਗਾਂ ਦੀ। ਤਾਂ ਹਲੇ ਇਹ ਗਾਂ 1 ਮਹੀਨਾ ਲੈਂਦੀ ਆ। ਤਾਂ ਜਦੋਂ ਆਪਾਂ ਗਾਂ ਲੈ ਕੇ ਆਏ, ਸਭ ਤੋਂ ਪਹਿਲਾਂ ਆਪਾਂ ਇਹਦੀ ਡੀਵਾਰਮਿੰਗ ਕੀਤੀ, ਇਹਨੂੰ ਕੀੜੇ ਵਾਲੀ ਦਵਾਈ ਦਿੱਤੀ, ਆਪਾਂ ਨਿਲਜਨ ਦੀ ਸ਼ੀਸ਼ੀ ਦਿੱਤੀ 100 ml ਦੀ ਇਹਨੂੰ। ਉਸ ਤੋਂ ਬਾਅਦ ਜਿਵੇਂ ਜਿਵੇਂ ਇਹਨੇ ਖਾਣਾ ਸਟਾਰਟ ਕੀਤਾ, ਖੁਰਾਕ ਵਧੀਆ ਖਾਂਦੀ ਸੀ, ਤਾਂ ਆਪਾਂ ਮਿਨਰਲ ਮਿਕਸਚਰ ਸਟਾਰਟ ਕਰਤਾ। ਇੱਕ ਦੋ ਟੀਕੇ ਆ ਉਹ ਆਪਾਂ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕੇ ਆ। ਉਸ ਤੋਂ ਬਾਅਦ ਜਦੋਂ ਪਹਿਲੀ ਵਾਰੀ ਟੀਕਾ ਭਰਾਇਆ, ਜਦੋਂ ਆਪਾਂ ਇਹਨੇ ਪਹਿਲੀ ਵਾਰੀ ਆਪਣੇ ਕੋਲ ਆ ਕੇ ਤਾਰਾਂ ਦਿੱਤੀਆਂ ਤਾਂ ਆਪਾਂ ਟੀਕਾ ਭਰਾਇਆ। ਤਾਂ ਜਦੋਂ ਟੀਕਾ ਭਰਾਇਆ ਤਾਂ ਜਦੋਂ ਡਾਕਟਰ ਸਾਹਿਬ ਨੇ ਚੈੱਕ ਕੀਤਾ ਤਾਂ ਹਾਲੇ ਵੀ ਇਹਦਾ ਯੂਟਰਸ ਥੋੜ੍ਹਾ ਜਿਹਾ ਕਮਜ਼ੋਰ ਸੀ। ਪਰ ਕਈ ਵਾਰੀ ਇਹ ਹੁੰਦਾ ਵੀ ਜੇ ਥੋੜ੍ਹਾ ਬਹੁਤਾ ਕੋਈ ਕਮੀਆਂ ਪਸ਼ੂ ਫਿਰ ਵੀ ਕਨਸੀਵ ਕਰ ਜਾਂਦਾ। ਤਾਂ ਤੁਸੀਂ ਲਾ ਲਓ ਵੀ ਇਹ ਥੋੜ੍ਹਾ ਮੋਟਾ ਇਹਦਾ ਯੂਟਰਸ ਬੱਚੇਦਾਨੀ ਕਮਜ਼ੋਰ ਸੀ, ਫਿਰ ਵੀ ਆਪਣੇ ਕੋਲੇ ਆਉਣ ਸਾਰ ਇਹ ਪਹਿਲੇ ਵਾਰ ਆਪਾਂ ਟੀਕਾ ਭਰਾਇਆ ਤੇ ਪਹਿਲੇ ਵਾਰ ਹੀ ਆਪਣੇ ਕੋਲੇ ਇਹ ਕਨਸੀਵ ਕਰ ਗਈ। ਤਾਂ ਇਸ ਟਾਈਮ ਗਾਂ ਤੁਸੀਂ ਦੇਖ ਸਕਦੇ ਹੋ, ABS ਦਾ ਇੱਕ ਪਾਈਪਰ ਬੁੱਲ ਆ, ਸਾਰੇ ਬਰੀਡਰ ਭਰਾ ਜਾਣਦੇ ਨੇ ਵੀ ਪਾਈਪਰ ਨੇ ਕਿੰਨੇ ਚੰਗੇ ਰਿਜ਼ਲਟ ਦਿੱਤੇ ਹੋਏ ਨੇ। ਉਸ ਬੁੱਲ ਤੋਂ ਗੱਭਣ ਆ, ਇਹ 1 ਮਹੀਨਾ ਲਊਗੀ। ਆਪਾਂ ਇਹ ਗਾਂ ਅਵਾਰਾ ਫੜੀ ਆ, ਕੋਈ ਆਪਾਂ ਇਹਦੇ ਤੇ ਪੈਸਾ ਨਹੀਂ ਲਾਇਆ, ਸਿਰਫ ਆਪਣੀ ਮਿਹਨਤ ਕੀਤੀ ਆ। ਆਪਣਾ ਜਿੰਨਾ ਕੁ ਤਜਰਬਾ ਸੀ ਉਨਾ ਕੁ ਆਪਾਂ ਇਹਦੇ ਦਵਾਈ ਲਾਤੀ। ਉਸ ਤੋਂ ਬਾਅਦ ਇਹਨੇ ਆਪਣੇ ਆਉਣ ਤੋਂ ਬਾਅਦ 2 ਮਹੀਨਿਆਂ ਦੇ ਵਿੱਚ ਹੀ ਗਾਂ ਇਹ ਗੱਭਣ ਹੋ ਗਈ। ਇਸ ਤਰ੍ਹਾਂ ਦੀ ਆਪਾਂ ਵੀਡੀਓ ਦੇ ਵਿੱਚ 4-5 ਗਾਈਆਂ ਜਿਹੜੀਆਂ ਆਪਾਂ ਫੜ ਕੇ ਤਿਆਰ ਕਰੀਆਂ ਨੇ, ਆਪਾਂ ਉਹ ਗਾਈਆਂ ਸਾਰੀਆਂ ਤੁਹਾਨੂੰ ਆਹ ਗਾਂ ਦੇਖ ਸਕਦੇ ਹੋ।
ਤੁਸੀਂ ਦਿਖਾਉਣੇ ਆ।
ਇਹ ਗਾਂ ਆਪਾਂ ਕੋਈ ਛੋਟੀ ਵੱਛੀ ਨਹੀਂ ਲੈ ਕੇ ਆਏ ਸੀ, ਜਿੱਡੀ ਗਾਂ ਆਪਾਂ ਨੂੰ ਇਹ ਦਿਸ ਰਹੀ ਹੈ ਫੋਨ ਦੇ ਵਿੱਚ, ਇਹ ਆਪਾਂ ਓਡੀ ਹੀ ਲੈ ਕੇ ਆਏ ਸੀ, ਬਟ ਇਹ ਰਿਪੀਟਰ ਸੀ। ਹੁਣ ਤੁਸੀਂ ਦੇਖ ਲਓ ਵੀ ਐਡੀ ਵੱਛੀ, ਇਹਦੀ ਬਰੀਡ ਕਿਹੜੀ ਆ? ਇਹ ਜਰਸੀ ਤੇ HF ਦਾ ਕ੍ਰਾਸ ਆ। ਆਪਾਂ ਇਹ ਵੱਛੀ ਐਡੀ ਹੀ ਲੈ ਕੇ ਆਏ ਸੀ, ਇਹ ਰਿਪੀਟ ਸੀਗੀ। ਕਿੰਨੇ ਦੀ ਲੈ ਕੇ ਆਏ ਸੀ? ਆਪਾਂ ਕੋਈ ਜ਼ਿਆਦਾ ਮਹਿੰਗੀ ਨਹੀਂ ਚੀਜ਼ ਲੈਂਦੇ ਹੁੰਦੇ, ਤੁਹਾਨੂੰ ਦੱਸਿਆ ਇਹ ਵੱਛੀ ਆਪਾਂ 1000 ਰੁਪਏ ਦੀ ਲੈ ਕੇ ਆਏ ਸੀ ਅੱਜ ਤੋਂ 8-9 ਮਹੀਨੇ ਪਹਿਲਾਂ। ਤਾਂ ਇਹ ਵੱਛੀ 15 ਦਿਨ ਲੈਂਦੀ ਆ ਸੂਣ ਦੇ ਵਿੱਚ, 15 ਦਿਨ ਵੱਛੀ ਨੇ ਸੂ ਪੈਣਾ। ਆਪਣਾ ਲਿਆਉਣ ਤੇ ਖਰਚਾ ਨਹੀਂ, ਘੱਟੋ ਘੱਟ ਜਿਵੇਂ ਦੀ ਅੱਜ ਦੇ ਟਾਈਮ ਦੀ ਮੈਂ ਇਹਦੀ ਕੀਮਤ ਦੇਖਾਂ, ਸੂ ਕੇ ਵੱਛੀ 75-80 ਹਜ਼ਾਰ ਦੀ ਇਹਨੇ ਵਿਕ ਜਾਣਾ, ਕਿਉਂਕਿ 25-30, 25 ਕੁ ਲੀਟਰ ਦੁੱਧ ਵੱਛੀ ਨੇ ਕੱਢਣਾ। ਤੁਸੀਂ ਬਾਕੀ ਥਣ ਦੇਖ ਸਕਦੇ ਹੋ ਤੁਸੀਂ ਵੱਛੀ ਦਾ, ਬਹੁਤ ਜ਼ਿਆਦਾ ਲੇਵੇ ਦੀ ਚੰਗੀ ਆ, ਥਣ ਥੁਣ ਬਹੁਤ ਚੰਗਾ। ਐਦਾਂ ਆਪਾਂ ਘੱਟ ਪੈਸੇ ਲਾ ਕੇ ਗਾਈਆਂ ਤਿਆਰ ਕਰ ਸਕਦੇ ਹਾਂ। ਸਿਰਫ ਜਦੋਂ ਕਿਸੇ ਬੰਦੇ ਨੇ ਪਸ਼ੂ ਰੱਖਣਾ, ਤੁਹਾਡੀ ਜਿਹੜੀ ਅੱਖ ਹੈ, ਅੱਖ ਦੇ ਵਿੱਚ ਟੈਲੈਂਟ ਚਾਹੀਦਾ, ਅੱਖ ਦੇ ਵਿੱਚ ਪੋਜ਼ੀਟਿਵ ਚੀਜ਼ ਦੇਖਣ ਨੂੰ ਚਾਹੀਦੀ ਆ। ਜੇ ਤੁਹਾਡੀ ਅੱਖ ਜੱਜ ਕਰਦੀ ਹੈ ਕਿਸੇ ਵੀ ਚੀਜ਼ ਨੂੰ, ਤੁਸੀਂ ਉੱਥੇ ਪੈਸਾ ਨਹੀਂ ਕੰਮ ਕਰਦਾ ਜਿੱਥੇ ਬੰਦੇ ਦੀ ਅੱਖ ਕੰਮ ਕਰ ਜਾਂਦੀ ਆ। ਆਪਾਂ ਨੂੰ ਪਤਾ ਸੀ ਵੀ ਆਪਣੇ ਕੋਲੇ ਜਾ ਕੇ ਗਾਂ ਨੇ ਰਹਿ ਜਾਣਾ, ਗੱਭਣ ਹੋ ਜਾਣਾ, ਤਾਂ ਇਹ ਵੀ 15 ਦਿਨ ਲੈਂਦੀ ਹੈ ਗਾਂ ਆਪਣੀ।
ਜਿਹੜੀ ਆਪਣੀ
ਤੁਸੀਂ ਮੇਰੇ ਕੋਲੇ ਗਾਂ ਦੇਖ ਰਹੇ ਹੋ, ਇਹ ਗਾਂ ਵੀ ਆਪਾਂ ਫੜ ਕੇ ਲਿਆਂਦੀ ਆ। ਅਸਲ ਦੇ ਵਿੱਚ ਆਪਾਂ ਕਈ ਵਾਰੀ ਕੀ ਹੁੰਦਾ, ਜਿੱਥੇ ਕਿਸੇ ਪਸ਼ੂ ਦੇ ਜ਼ਖਮੀ ਹੁੰਦਾ ਜਾਂ ਸੱਟ ਵੱਜੀ ਹੁੰਦੀ ਆ, ਆਪਾਂ ਉੱਦਾਂ ਵੀ ਇਲਾਜ ਕਰ ਦਿੰਦੇ ਹਾਂ। ਮਤਲਬ ਜੇ ਕਿਸੇ ਨੂੰ ਲੋੜ ਆ ਪਸ਼ੂ ਨੂੰ ਵੀ 25-30 ਦਿਨ ਘਰੇ ਰੱਖ ਲਿਆ, ਉਸ ਤੋਂ ਬਾਅਦ ਭਾਵੇਂ ਕੋਈ ਵੱਛਾ ਉਹਨੂੰ ਆਪਾਂ ਛੱਡ ਦਿੰਦੇ ਹਾਂ, ਕਿਉਂਕਿ ਉਹ ਚੀਜ਼ ਨਾਲ ਨਾਲ ਸਿਸਟਮ ਆਪਣਾ ਚੱਲ ਰਿਹਾ। ਤਾਂ ਇਹ ਗਾਂ ਦੀ ਵੀ ਕੋਈ ਇੱਦਾਂ ਦੀ ਹਿਸਟਰੀ ਆ। ਇਹ ਆਪਣੇ ਸਰਕਾਰੀ ਹਸਪਤਾਲ ਆ, ਉੱਥੇ ਇਹ ਜਨਵਰੀ ਤੇ ਦਸੰਬਰ ਦੇ ਮਹੀਨੇ ਦੀ ਗੱਲ ਆ, ਇਹ 2 ਸਾਲ ਪਹਿਲਾਂ ਦੀ ਗੱਲ ਆ। ਬਹੁਤ ਹੀ ਜ਼ਿਆਦਾ ਲਿੱਸੀ ਵੀਕ ਸੀਗੀ, ਬਿਮਾਰ ਸੀ। ਤੁਹਾਨੂੰ ਮੈਂ ਵੀਡੀਓ ਦੇ ਵਿੱਚ ਇਹਦੀ ਵੀਡੀਓ ਲਾ ਦਿੰਦਾ। ਤਾਂ ਡਾਕਟਰ ਸਾਹਿਬ ਆਪਣੇ ਜਗਜੀਤ ਸਿੰਘ ਜੀ ਨੇ, ਆਪਣੇ ਉਹ ਭਰਾਵਾਂ ਵਾਲਾ ਪਿਆਰ ਆ ਉਹਨਾਂ ਨਾਲ, ਤਾਂ ਉਹ ਮੈਨੂੰ ਕਹਿੰਦੇ ਵੀ ਇਹ ਗਾਂ ਵੱਛੀ ਨੇ ਮਰ ਜਾਣਾ, ਤੂੰ ਸਿਆਲੋ ਸਿਆਲ ਇਹਨੂੰ ਘਰੇ ਰੱਖ ਲੈ, ਉਸ ਤੋਂ ਬਾਅਦ ਆਪਾਂ ਛੱਡ ਦਿਆਂਗੇ। ਤਾਂ ਆਪਾਂ ਵੱਛੀ ਘਰੇ ਲਿਆਂਦੀ, ਚੱਕ ਕੇ ਲੈ ਕੇ ਆਂਦੀ, ਤਾਂ ਉਹ ਖੜਾ ਨਾ ਹੋਇਆ ਗਿਆ। ਪਰ ਜਦੋਂ ਆਪਣੇ ਘਰੇ ਆ ਕੇ ਇਹ ਜਮਾਂ ਆਪਾਂ ਉੱਥੇ ਰੱਖੀ ਜਿੱਥੇ ਤੂੜੀ ਦੀ ਨਿੱਘ ਹੁੰਦੀ ਹੈ, ਤਾਂ ਜਦੋਂ ਲੈ ਆਂਦੀ ਇੱਕ ਵਾਰ ਜਦੋਂ ਵੱਛੀ ਬੈਠ ਗਈ, ਉਸ ਤੋਂ ਬਾਅਦ ਇੱਕ ਹਫ਼ਤਾ ਵੱਛੀ ਉੱਠੀ ਨਹੀਂ। ਤਾਂ ਆਪਾਂ ਉਹਨੂੰ ਇੱਕ 600 mg ਦੀ ਗੋਲੀ ਆਉਂਦੀ ਹੈ ਨਿਮੋਸਲਾਈਡ ਤੇ ਪੈਰਾਸੀਟਾਮੋਲ, ਇਹਨੂੰ ਲਗਾਤਾਰ 7 ਗੋਲੀਆਂ ਉਹ ਦਿੱਤੀਆਂ, ਮਤਲਬ ਯਾਨੀ ਕਿ ਇੰਨੀ ਕੁ ਰੜਕ ਸੀ ਇਹਦੇ ਹੱਡਾਂ ਦੇ ਵਿੱਚ, ਫਿਰ ਕਿਤੇ ਜਾ ਕੇ ਵੱਛੀ ਖੜੀ ਹੋਈ। ਉਸ ਤੋਂ ਬਾਅਦ ਇਹ ਹੌਲੀ ਹੌਲੀ ਆਪਾਂ ਇਹਨੂੰ ਕੀ ਪ੍ਰੋਬਲਮ ਸੀ, ਮੋਕ ਬਹੁਤ ਜ਼ਿਆਦਾ ਇੱਦਾਂ ਮਾਰਦੀ ਸੀ ਜਿੱਦਾਂ ਆਪਣਾ ਕਾਲਾ ਤਿਲ ਹੁੰਦਾ। ਜਿਵੇਂ ਜਿਵੇਂ ਇਹਦਾ ਟਰੀਟਮੈਂਟ ਕਰਾਇਆ ਉਵੇਂ ਉਵੇਂ ਇਹ ਠੀਕ ਹੁੰਦੀ ਗਈ। ਉਸ ਤੋਂ ਬਾਅਦ ਕੀ ਕੀਤਾ, ਮੈਨੂੰ ਸੀ ਵੀ ਵੱਛੀ ਰਿਪੀਟ ਆ ਇਹ, ਤਾਂ ਹੀ ਅਗਲੇ ਨੇ ਅਵਾਰਾ ਛੱਡਤੀ, ਸੁੰਨੀ ਛੱਡਤੀ। ਪਰ ਜਦੋਂ ਆਪਾਂ ਇਹਦੇ ਪਹਿਲੀ ਵਾਰ ਇਹਨੇ AI ਮੰਗੀ, ਇਹ ਟੀਕਾ ਮੰਗਿਆ, ਤਾਂ ਜਦੋਂ ਪਹਿਲੀ ਵਾਰ ਹੀ ਆਪਾਂ ਇਹਦੇ AI ਕਰਾਈ, ਮੈਨੂੰ ਐ ਸੀ ਵੀ ਇਹਨੇ ਪਹਿਲੇ ਟੀਕੇ ਤੇ ਗੱਭਣ ਨਹੀਂ ਹੋਣਾ, ਆਪਾਂ ਸਾਹੀਵਾਲ ਦਾ ਟੀਕਾ ਭਰਾਤਾ, ਬਟ ਇਹਨੇ ਉਸੇ ਸਾਹੀਵਾਲ ਦੇ ਟੀਕੇ ਤੇ ਹੀ ਗੱਭਣ ਹੋ ਗਈ। ਮਤਲਬ ਆਉਣ ਸਾਰ 4 ਮਹੀਨਿਆਂ ਦੇ ਵਿੱਚ ਵਿੱਚ ਇਹ ਗਾਂ ਆਪਣੇ ਕੋਲ ਗੱਭਣ ਹੋ ਗਈ। ਇਸ ਟਾਈਮ ਇਹ ਪਹਿਲੇ ਸਾਲ ਮੂੰਹ ਖੁਰ ਬਿਮਾਰੀ ਤੋਂ ਆਉਣ ਤੋਂ ਬਾਅਦ ਵੀ 18-19 ਲੀਟਰ ਇਹਨੇ ਦੁੱਧ ਦਿੱਤਾ। ਇਸ ਵਾਰੀ ਇਹ ਦੂਜੀ ਹੁਣ ਤੋਕੜਾ ਇਹ, ਤਾਂ ਦੂਜੀ ਵਾਰੀ ਇਹ ABS ਬਰੈਵੋ ਦੇ ਸੈਕਸਡ ਸੀਮਨ ਤੋਂ ਗੱਭਣ ਹੈ। ਉੱਦਾਂ ਵੀ ਬਰੀਡ ਬਹੁਤ ਚੰਗੀ ਆ, ਟਾਈਟ ਲੇਵੇ ਦੀ ਗਾਂ ਗੀ। ਬਾਕੀ ਤੁਸੀਂ ਹਾਈਟ ਲੈਂਥ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਗਾਂ ਗੀ। ਇਹਦੇ ਹੇਅਰ ਵਾਲ ਇਹਦੇ ਤਾਂ ਵੱਧ ਗਏ ਕਿਉਂਕਿ ਇਹਨੂੰ ਬਿਮਾਰੀ ਬਹੁਤ ਖਤਰਨਾਕ ਆਈ ਸੀ ਪਿਛਲੀ ਵਾਰ ਮੂੰਹ ਖੁਰ ਦੀ। ਅਸਲ ਦੇ ਵਿੱਚ ਕੀ ਹੋਇਆ, ਜਿਹੜਾ ਮੂੰਹ ਖੁਰ ਦੀ ਬਿਮਾਰੀ ਸੀ ਉਹ ਵੈਕਸੀਨ ਲੱਗੀ ਸੀ ਬ੍ਰਿਲੀਅੰਟ ਕੰਪਨੀ ਦੀ, ਤਾਂ ਬ੍ਰਿਲੀਅੰਟ ਕੰਪਨੀ ਦੇ ਵਿੱਚ ਇੱਕ ਤਰ੍ਹਾਂ ਤੁਸੀਂ ਪਾਣੀ ਕਹਿ ਸਕਦੇ ਹੋ, ਉਹਨੇ ਕੋਈ ਅਸਰ ਨਹੀਂ ਕੀਤਾ। ਤਾਂ ਹੀ ਇਸ ਵਾਰ ਆਪਾਂ ਇੰਡੀਅਨ ਇਮਿਊਨੋਲੋਜੀ ਦੀ ਲਿਆ ਕੇ ਲਾਈ ਆ, 3 in 1 ਵਾਲੀ ਲਾਈ ਆ। ਤਾਂ ਆਪਾਂ ਗਾਵਾਂ ਫੜਨ ਦਾ ਆਪਣਾ ਮਕਸਦ ਕੀ ਸੀ ਵੀ ਜਿਹੜਾ ਪਿਛਲੇ ਸਾਲ ਦੇ ਵਿੱਚ ਕੀ ਹੋਇਆ, ਆਪਣੇ 4-5 ਐਨੀਮਲਸ ਦੀ ਡੈਥ ਹੋ ਗਈ ਸੀ। 5-6 ਲੱਖ ਦਾ ਘਾਟਾ ਆਪਾਂ ਨੂੰ ਉੱਥੋਂ ਪੈ ਗਿਆ ਸੀਗਾ, ਕਿਉਂਕਿ ਸਾਰੀਆਂ ਹੀ ਵੱਡੀਆਂ ਗਾਵਾਂ ਸੀਗੀਆਂ, 2-3 ਤੋਕੜਾਂ ਸੀਗੀਆਂ, ਸੈਕਸਡ ਸੀਮਨ ਤੋਂ ਗੱਭਣ ਸੀਗੀਆਂ, ਜਰਸੀ ਸੀ, HF ਸੀਗੀਆਂ। ਫਿਰ ਮੈਂ ਕਿਹਾ ਸੋਚਿਆ ਜਾ ਵੀ ਪੈਸਾ ਨਾ ਲਾਇਆ ਜਾਵੇ, ਤਾਂ ਹੀ ਆਪਾਂ ਇਹ 5-4 ਗਾਈਆਂ ਨੇ ਜਿਹੜੀਆਂ ਉਹ ਫੜ ਕੇ ਠੀਕ ਕਰ ਲਈਆਂ ਸੀ। ਇਹ ਗਾਂ ਵੀ ਆਪਾਂ ਫੜੀ ਹੋਈ ਆ, ਇਸ ਟਾਈਮ ਇਹ ਦੂਜੀ ਵਾਰ ਆਪਣੇ ਕੋਲੇ ਸੂਗੀ ਤੇ ਸੈਕਸਡ ਸੀਮਨ ਤੋਂ ਗੱਭਣ ਹੈ। ਤੇ ਵੱਛੀ ਦੀ ਤੁਸੀਂ ਬਿਊਟੀ ਦੇਖ ਸਕਦੇ ਹੋ, ਫੇਸ ਦੀ, ਕੰਨ ਦੀ ਬਿਊਟੀ ਜਾਂ ਲੈਂਥ ਬਾਡੀ ਤੁਸੀਂ ਦੇਖ ਸਕਦੇ ਹੋ। ਮੂੰਹ ਖੁਰ ਦੀ ਬਿਮਾਰੀ ਆਉਣ ਤੋਂ ਬਾਅਦ ਥੋੜੀ ਜਿਹੀ ਲਿੱਸੀ ਪੈ ਗਈ, ਬਟ ਇਹਦੀ ਖੁਰਾਕ ਖਰੂਕ ਬਹੁਤ ਜ਼ਿਆਦਾ ਆ। ਬਾਕੀ ਤੁਸੀਂ ਹੱਡ ਗੋਡਾ ਵੱਛੀ ਦਾ ਦੇਖ ਸਕਦੇ ਹੋ, ਬਹੁਤ ਵੱਛੀ ਭਾਰੀ ਹੈ। ਇਹ ਤੁਸੀਂ ਗਾਂ ਦੇਖ ਸਕਦੇ ਹੋ। ਬਾਕੀ ਇਹਦੀ ਬਾਡੀ ਸਟਰਕਚਰ ਤੁਸੀਂ ਗਾਂ ਦੀ ਸਾਰੀ ਚੈੱਕ ਕਰ ਸਕਦੇ ਹੋ ਵੀ ਕਿੱਡੀ ਜ਼ਿਆਦਾ ਵੱਡੀ ਗਾਂ ਹੈ। ਇਹ ਆਪਣਾ ਦੋਸਤ ਆ ਮਿੱਤਰ, ਉਹ ਲੁਧਿਆਣੇ ਨੌਰਿਆਂ ਦੇ ਵਿੱਚ ਮੱਝਾਂ ਛੱਡਣ ਜਾਂਦਾ ਹੁੰਦਾ, ਤਾਂ ਇੱਕ ਦਿਨ ਮੈਂ ਨਾਲ ਵਗ ਗਿਆ ਉਹਦੇ, ਤਾਂ ਉੱਥੇ ਇਹ ਲੁਧਿਆਣੇ ਇੱਕ ਤਾਜਪੁਰ ਰੋਡ ਵੱਜਦਾ, ਉੱਥੇ ਇੱਕ ਟਾਲ ਹੈਗੀ, ਟਾਲ ਤੇ ਲੋਕ ਉੱਥੇ ਸ਼ਹਿਰ ਦੇ ਲੋਕ ਜਿਹੜੇ ਉਹਨੂੰ ਚਾਰਾ ਪਾਉਂਦੇ ਨੇ। ਉੱਥੇ ਗਾਂ ਅਸੀਂ ਸੁੰਨੀ ਫਿਰਦੀ ਦੇਖ ਲਈ ਸੀ, ਬਹੁਤ ਵੱਡੇ ਵੱਡੇ 4-4 ਫੁੱਟ ਗਾਰਾ ਉੱਥੇ, 3-3 ਫੁੱਟ ਗਾਰੇ ਦੇ ਵਿੱਚ ਤੇ ਸਾਰੇ ਗੋਡਿਆਂ ਤੱਕ ਪੈਰ ਲਿਬੜੇ ਹੋਏ ਸੀ। ਬਹੁਤ ਜ਼ਿਆਦਾ ਇਹਦੀ ਜਿਹੜੀ ਹਾਲਤ ਆ ਉਹ ਖਰਾਬ ਸੀ, ਬਟ ਆਪਾਂ ਨੂੰ ਇਹਦੀ ਬਰੀਡ ਚੰਗੀ ਲੱਗੀ ਤਾਂ ਆਪਾਂ ਘਰੇ ਲੈ ਆਂਦੀ। 3-4 ਮਹੀਨੇ ਆਪਾਂ ਇਹਦਾ ਟ੍ਰੀਟਮੈਂਟ ਕੀਤਾ, ਧੰਤ ਦਾ ਚੂਰਾ, ਮਿਨਰਲ ਮਿਕਸਚਰ ਪਾਇਆ, ਹੋਰ ਆਪਾਂ ਇਹਨੂੰ ਥੋੜੀ ਬਹੁਤੀ ਫੀਡ ਦਿੱਤੀ। ਉਸ ਤੋਂ ਬਾਅਦ ਇਹ ਗਾਂ ਆਪਣੇ ਕੋਲੇ ਜਿਹੜੀ ਸੀ ਗੱਭਣ ਹੋ ਗਈ। ਤਾਂ ਪਿਛਲੇ ਵਾਰ ਜਿਵੇਂ ਐਤਕੀ ਗਰਮੀ ਦਾ ਸੀਜ਼ਨ ਬਹੁਤ ਜ਼ਿਆਦਾ ਲੰਬਾ ਰਿਹਾ, ਤਾਂ ਗਰਮੀ ਕਾਰਨ ਕੀ ਹੋਇਆ, ਗਰਮੀ ਬਹੁਤ ਜ਼ਿਆਦਾ ਸੀ, ਇਹ 5.5 ਮਹੀਨੇ ਜਿਹੜਾ ਬੱਚਾ ਸੀ ਉਹ ਅਬੋਰਟ ਕਰ ਗਈ, ਬੱਚਾ ਸਿੱਟ ਗਈ। ਤੁਸੀਂ ਲਾ ਲਓ ਵੀ 5.5 ਮਹੀਨੇ ਦਾ ਬੱਚਾ ਸਿੱਟਣ ਤੋਂ ਬਾਅਦ ਵੀ ਇਹ ਗਾਈ 21-22 ਲੀਟਰ ਦੁੱਧ ਤੇ ਚੱਲ ਗਈ। ਇਸ ਟਾਈਮ ਗਾਈ ਇਹ ਦੁਬਾਰਾ ਗੱਭਣ ਆ 45 50 ਕੁ ਦਿਨਾਂ ਦੀ, ਹੁਣ ਵੀ 18-19 ਲੀਟਰ ਗਾਂ ਇਹ ਦੁੱਧ ਦੇ ਰਹੀ ਹੈ। ਤੁਸੀਂ ਲਾ ਲਓ ਵੀ ਜਦੋਂ ਗਾਂ ਨੇ ਇਹਨੇ ਸੂਣਾ 35 ਤੋਂ 40 ਲੀਟਰ ਦੇ ਵਿਚਾਲੇ ਦੁੱਧ ਦੇਣਾ। ਜਿਹੜੀ ਗਾਂ 5.5 ਮਹੀਨਿਆਂ ਦਾ ਬੱਚਾ ਸੁੱਟਣ ਤੋਂ ਬਾਅਦ ਵੀ 21-22 ਲੀਟਰ ਦੁੱਧ ਦੇਗੀ, ਤੇ ਤੁਸੀਂ ਸੋਚੋ ਵੀ ਉਹ ਗਾਂ ਸੂ ਕੇ ਕਿੰਨਾ ਦੁੱਧ ਦੇਊਗੀ। ਐਦਾਂ ਦੀ ਗਾਂ ਕਿਤੇ ਮੈਂ ਉੱਦਾਂ ਲੈਣੀ ਹੁੰਦੀ 60-70 ਹਜ਼ਾਰ ਤੋਂ ਘੱਟ ਤੋਕੜ ਗਾਂ ਨਹੀਂ ਮੈਨੂੰ ਮਿਲਦੀ ਸੀ। ਤੇ ਹੁਣ ਤੁਸੀਂ ਗਾਂ ਦੇਖੋ, ਜਦੋਂ ਅਗਲੀ ਵਾਰ ਸੂਗੀ ਆਪਾਂ ਇਹਦੀ ਵੀਡੀਓ ਬਣਾਵਾਂਗੇ, ਘੱਟੋ ਘੱਟ ਹੀ ਗਾਂ 1.5 ਲੱਖ ਤੋਂ ਪਲੱਸ ਦੀ ਆ, 35-40 ਲੀਟਰ ਦੁੱਧ ਇਹਨੇ ਖੁੱਲ੍ਹੇ ਹੀ ਦੇ ਦੇਣਾ। ਬਾਕੀ ਤੁਸੀਂ ਥਣ ਥੁਣ ਦੇਖ ਸਕਦੇ ਹੋ ਗਾਂ ਦਾ, ਬਹੁਤ ਵੱਡੀ ਬਾਡੀ ਸਟਰਕਚਰ ਦੀ ਵੱਡੀ ਗਾਂ ਆ, ਬਹੁਤ ਜ਼ਿਆਦਾ ਚੰਗੀ ਗਾਂ ਆ। ਇੱਦਾਂ ਅੱਜ ਦੀ ਵੀਡੀਓ ਬਣਾਉਣ ਦਾ ਸਿਰਫ ਮਕਸਦ ਆਪਣਾ ਇਹ ਹੈ ਵੀ ਜਿਹੜੇ ਆਮ ਪਰਿਵਾਰ ਨੇ, ਜਿਹੜੇ ਦੁੱਧ ਤੋਂ ਆਪਣੀ ਕਬੀਲਦਾਰੀ ਚਲਾਉਂਦੇ ਨੇ ਜਾਂ ਦੁੱਧ ਨਾਲ ਹੋਰ ਧੰਦੇ ਆਪਣੇ ਨਾਲ ਖੇਤੀਬਾੜੀ ਧੰਦਾ ਹੋ ਗਿਆ, ਉਹ ਸਹਾਇਕ ਧੰਦਾ ਇੱਕ, ਉਹ ਜ਼ਿਆਦਾ ਪੈਸਾ ਨਾ ਲਾਓ।
ਤੁਸੀਂ ਸੋਸ਼ਲ ਮੀਡੀਆ ਦੇਖ ਸਕਦੇ ਹੋ, 2.5 ਲੱਖ ਦੀ ਮੱਝ, 3 ਲੱਖ ਦੀ ਮੱਝ, 2-2 ਲੱਖ ਦੇ ਗਾਵਾਂ ਤੇ ਆਪਾਂ ਪੈਸਾ ਲਾ ਰਹੇ ਹਾਂ। ਅੱਜ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਹਨਾਂ ਕਿਸਾਨ ਪਰਿਵਾਰ ਸੀਗਾ 2-2.5 ਕਿੱਲਿਆਂ ਵਾਲਾ ਜ਼ਮੀਨ ਵਾਲਾ, ਉਹਨੇ ਇੱਕ ਮੱਝ ਲੈ ਆਂਦੀ, 2.5-3 ਲੱਖ ਰੁਪਏ ਦਾ ਲਾ ਕੇ ਮੱਝ ਲੈ ਆਂਦੀ। ਉਹ ਮੱਝ ਬਿਮਾਰ ਹੋ ਗਈ, ਬਿਮਾਰ ਹੋਣ ਤੋਂ ਬਾਅਦ ਮੱਝ ਉਹ ਥੱਲੇ ਪਈ ਆ, ਉੱਠ ਨਹੀਂ ਰਹੀ। 2.5-3 ਲੱਖ ਰੁਪਏ ਦਾ ਉਹਦਾ ਉਹ ਨੁਕਸਾਨ ਹੋ ਗਿਆ, ਜਿਹੜਾ ਦੁੱਧ ਦਾ ਨੁਕਸਾਨ ਹੋ ਗਿਆ ਉਹ ਵੱਖ ਹੈ। ਜੇ ਉਹੀ ਬੰਦਾ ਸ਼ੁਰੂ ਦੇ ਵਿੱਚ ਲੱਖ ਰੁਪਏ ਦੀ ਮੱਝ ਲੈ ਕੇ ਆਉਂਦਾ, ਨੁਕਸਾਨ ਤਾਂ ਚਲੋ ਵਾਹਿਗੁਰੂ ਦੇ ਹੱਥ ਤੱਕ, ਨੁਕਸਾਨ ਤਾਂ ਘੱਟ ਹੋਣਾ ਸੀ, ਪੈਸੇ ਵੱਲੋਂ ਹਾਲਤ ਤਾਂ ਉਹਦੀ ਠੀਕ ਰਹਿਣੀ ਸੀ। ਸੋ ਐਦਾਂ ਦੇ ਜਿੱਦਾਂ ਆਪਾਂ ਗਾਈਆਂ ਦਿਖਾ ਰਹੇ ਹਾਂ, ਐਦਾਂ ਦੀਆਂ ਗਾਈਆਂ ਤੋਂ ਵੀ ਤੁਸੀਂ ਬਰੀਡ ਤਿਆਰ ਕਰ ਸਕਦੇ ਹੋ। ਕੋਈ ਜ਼ਿਆਦਾ ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ। ਜੇ ਤੁਸੀਂ ਸ਼ੌਂਕ ਰੱਖਦੇ ਹੋ, ਆਪਣੇ ਤਜਰਬਾ ਗੂਗਲ ਤੇ ਸਰਚ ਕਰ ਸਕਦੇ ਹੋ ਤੁਸੀਂ, ਕਈ ਬੰਦੇ ਨਾਲ ਆਪਾਂ ਪੁਰਾਣੇ ਬਜ਼ੁਰਗ ਉਹਨਾਂ ਨਾਲ ਸਲਾਹ ਕਰ ਸਕਦੇ ਹਾਂ, ਕਿਉਂਕਿ ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਤਜਰਬੇ ਹੁੰਦੇ ਨੇ। ਜੇ ਆਪਾਂ ਕਿਸੇ ਦੇ ਮਗਰ ਲੱਗ ਕੇ ਬਰੀਡ ਤੇ ਪੈਸਾ ਲਾਵਾਂਗੇ, ਬਰੀਡ ਕਦੇ ਪੈਸੇ ਨਾਲ ਨਹੀਂ ਬਣਦੀ। ਬਰੀਡ ਬਣੂ ਤੁਹਾਡੀ ਸਿਲੈਕਸ਼ਨ ਨਾਲ। ਤੁਸੀਂ ਕਿਹੜੀ ਮੱਝ ਦੇ ਜਾਂ ਕਿਹੜੀ ਗਾਂ ਦੇ ਕਿਹੜਾ ਸੀਮਨ ਭਰਾ ਰਹੇ ਹੋ, ਕਿਹੜੇ ਗੁਣ ਤੁਹਾਨੂੰ ਚਾਹੀਦੇ ਨੇ ਜਿਹੜੇ ਤੁਹਾਡੀ ਮੱਝ ਜਾਂ ਗਾਂ 'ਚ ਵਿੱਚ ਨਹੀਂ, ਤਾਂ ਕਿਹੜੇ ਗੁਣਾਂ ਨੂੰ ਉਹ ਬੁੱਲ ਪੂਰਾ ਕਰਦਾ, ਉੱਥੇ ਤੁਸੀਂ ਜਾ ਕੇ ਤੁਹਾਨੂੰ ਸਿਲੈਕਸ਼ਨ ਉਹ ਤੁਹਾਡੀ ਜ਼ਰੂਰੀ ਆ ਕਰਨੀ। ਬਾਕੀ ਤੁਸੀਂ ਆਹ ਬੱਚੀ ਦੇਖ ਸਕਦੇ ਹੋ, ਜਿਹੜੀ ਇਹ ਬੱਚੀ ਹੈ, ਮੈਂ ਗਾਂ ਲੈ ਕੇ ਆਇਆ ਸੀ, ਫੜੀ ਹੋਈ ਗਾਂ ਦੀ ਬੱਚੀ ਹੈ ਇਹ। ਤਾਂ ਉਹ ਗਾਂ ਸੀ ਜਿਹੜੀ ਮੇਰੇ ਕੋਲੇ, ਉਹ ਫੜੀ ਹੋਈ ਗਾਂ ਨੇ 24-25 ਲੀਟਰ ਦੁੱਧ ਕੱਟਾ। ਤਾਂ ਜਿਹੜੀ ਇਹ ਬੱਚੀ ਹੈ, ਇਹ ਡੈਨਮਾਰਕ ਦੇ 40 18 ਦੀ ਬੱਚੀ ਹੈ। ਤੁਸੀਂ ਲਾ ਲਓ ਵੀ ਇਹ 13 ਕੁ ਮਹੀਨਿਆਂ ਦੀ ਬੱਚੀ ਆ ਤੇ ਇਹਦੇ ਇੱਕ ਵਾਰੀ ਜਿਹੜੀ ਆਪਾਂ AI ਆ ਉਹ ਕਰਾ ਦਿੱਤੀ ਆ। ਜਦੋਂ ਇਹਦੀ ਅਗਲੀ ਪੀੜ੍ਹੀ ਆਊਗੀ, ਅਗਲੀ ਪੀੜ੍ਹੀ ਬਹੁਤ ਹੀ ਜ਼ਿਆਦਾ ਪਿਓਰ ਆਊ, ਕਿਉਂਕਿ ਇਹ ਬੱਚੀ ਵੀ ਪਹਿਲੇ ਸੂਏ 20-25 ਲੀਟਰ ਤੋਂ ਇਹਨੇ ਘੱਟ ਦੁੱਧ ਨਹੀਂ ਦੇਣਾ। ਸੋ ਕਹਿਣ ਦਾ ਮਤਲਬ ਇਹੀ ਆ ਵੀ ਆਪਾਂ ਜ਼ਿਆਦਾ ਪੈਸੇ ਨਾ ਲਾਈਏ, ਆਪਾਂ ਫੜ ਕੇ ਵੀ ਰਿਪੀਟ ਪਸ਼ੂ ਨੂੰ ਵੀ ਠੀਕ ਕਰ ਸਕਦੇ ਹਾਂ ਘੱਟ ਪੈਸਿਆਂ ਦੇ ਵਿੱਚ। ਹੁਣ ਜੇ ਇਹੀ ਗਾਵਾਂ ਮੈਂ ਸਵਾ ਕੇ ਲਿਆਉਣੀਆਂ ਹੁੰਦੀਆਂ ਜਾਂ ਤਿਆਰ ਹੋਈਆਂ, ਤਾਂ ਮੈਨੂੰ ਇਹ ਪੰਜੇ ਛੇ ਗਾਵਾਂ 4-5 4 ਲੱਖ ਚ ਪੈ ਜਾਂਦੀ, 4.5 ਲੱਖ ਚ। ਕਿੱਥੋਂ ਆਪਾਂ ਇੰਨਾ ਪੈਸਾ ਦਿੰਦੇ? ਕਹਿਣ ਦਾ ਮਤਲਬ ਇਹ ਆ ਵੀ ਜ਼ਿਆਦਾ ਬਰੀਡ ਤੇ ਪੈਸਾ ਨਾ ਲਾਓ, ਆਪਣੇ ਖੁਦ ਦਾ ਤਜਰਬਾ ਵਰਤੋ ਤੇ ਗਾਵਾਂ ਨੂੰ, ਸੁੰਨੀਆਂ ਗਾਵਾਂ ਨੂੰ ਫੜ ਕੇ ਵੀ ਤੁਸੀਂ ਤਿਆਰ ਕਰ ਸਕਦੇ ਹੋ। ਇਹ ਆਪਣੀ ਚੌਥੀ ਗਾਂ ਜੀ ਜਿਹੜੀ ਆਪਾਂ ਮਤਲਬ ਫੜੀ ਹੈ। ਅਸਲ ਦੇ ਵਿੱਚ ਇਹ ਆਪਣੇ ਪਿੰਡ ਦੇ ਵਿੱਚ ਫਿਰਦੀ ਸੀ, ਜਦੋਂ ਲੰਘਦੇ ਨੇ ਮੈਂ ਦੇਖਿਆ ਤਾਂ ਮੈਨੂੰ ਕੁਝ ਕੁ ਨਿਸ਼ਾਨੀਆਂ ਇਹਦੀਆਂ ਇੱਦਾਂ ਲੱਗੀਆਂ ਵੀ ਇਹ ਗਾਂ ਗੱਭਣ ਹੁੰਦੀ ਆ। ਇਹਦੇ ਆਪਾਂ ਕੋਈ ਵੀ AI ਨਹੀਂ ਕਰਾਈ, ਇਹ ਆਪਾਂ ਨੂੰ ਇੱਦਾਂ ਹੀ ਗੱਭਣ ਮਿਲੀ ਆ। ਤਾਂ ਆਪਾਂ ਨੂੰ ਕਿਵੇਂ ਪਤਾ ਲੱਗਿਆ ਵੀ ਜਿਹੜੀ ਇਹ ਗਾਂ ਇਹ ਗੱਭਣ ਹੈ? ਅਸਲ ਦੇ ਵਿੱਚ ਜਦੋਂ ਪਸ਼ੂ ਕਨਸੀਵ ਕਰ ਜਾਂਦਾ, ਜਦੋਂ ਗੱਭਣ ਰਹਿ ਜਾਂਦਾ, ਤਾਂ ਉਹਦਾ ਹਾਰਮੋਨ ਆ ਜਿਹੜਾ, ਹਾਰਮੋਨ ਚੇਂਜ ਹੋਣ ਲੱਗ ਜਾਂਦਾ ਬਾਡੀ ਦੇ ਵਿੱਚ। ਤਾਂ ਜਿਹੜੀ ਪਸ਼ੂ ਦੀ ਸੂ ਹੁੰਦੀ ਆ, ਉਹ ਪਸ਼ੂ ਦੀ ਸੂ ਆ ਜਿਹੜੀ, ਉਹ ਜਦੋਂ ਵੀ ਆਪਾਂ ਟੀਕਾ ਭਰਾਉਣੇ ਆ, ਉਦੋਂ 15-20 ਦਿਨਾਂ ਬਾਅਦ ਉਹ ਸੁੱਕਣ ਲੱਗ ਜਾਂਦੀ ਆ। ਕਹਿਣ ਦਾ ਮਤਲਬ ਉਹਦੇ ਵਿਚਕਾਰ ਇੱਕ ਅੰਗਰੇਜ਼ੀ ਦਾ ਆਪਣਾ ਲੈਟਰ ਆ ਵੀ ਸ਼ੇਪ, ਵੀ ਵੈਨ ਵਾਲੀ ਹੁੰਦੀ ਹੈ, ਉਹ ਸ਼ੇਪ ਦੀ ਉਹਦੇ ਸੂ ਦੇ ਵਿੱਚ ਵਿਚਾਲੇ ਜੇ ਆਕਾਰ ਬਣ ਜਾਂਦਾ ਤੇ ਸੂ ਉਦੋਂ ਸੁੱਕਦੀ ਆ ਜਦੋਂ ਬੱਚੇਦਾਨੀ ਦਾ ਮੂੰਹ ਬੰਦ ਹੋ ਜਾਂਦਾ। ਤਾਂ ਆਪਾਂ ਨੂੰ ਤਾਂ ਕਰਕੇ ਪਤਾ ਲੱਗਿਆ ਵੀ ਇਹ ਗਾਂ ਆਪਾਂ ਨੂੰ ਗੱਭਣ ਲੱਗਦੀ ਹੈ। ਤਾਂ ਜਦੋਂ ਆਪਾਂ ਇਹਨੂੰ ਚੈੱਕ ਕਰਾਇਆ ਤਾਂ ਇਹ ਗਾਂ 2 ਮਹੀਨੇ ਦੀ ਗੱਭਣ ਸੀ।
ਆਪਾਂ ਕੋਈ ਵੀ ਪੈਸਾ ਨਹੀਂ ਖਰਚਿਆ, ਸਿਰਫ ਆਪਣੀ ਜਿਹੜੀ ਅੱਖ ਸੀ ਉਹ ਅੱਖ ਤੇਜ਼ ਸੀ। ਕਹਿਣ ਦਾ ਮਤਲਬ ਵੀ ਆਪਾਂ ਦੇਖ ਸਕਦੇ ਸੀ, ਆਪਣੀ ਜਿਹੜੀ ਅੱਖ ਆ ਉਹ ਪਰਖ ਵਾਲੀ ਸੀ। ਉਸੇ ਹੀ ਕਰਕੇ ਆਪਾਂ 4-5 ਗਾਈਆਂ ਜਿਹੜੀਆਂ ਉਹ ਫੜ ਕੇ ਹੀ ਤਿਆਰ ਕਰ ਲਈਆਂ। ਹੁਣ ਮੰਨ ਲਓ ਮੈਂ ਇਹ 5 ਗਾਈਆਂ ਮੁੱਲ ਲੈ ਕੇ ਆਉਂਦਾ, ਘੱਟੋ ਘੱਟ ਮੈਨੂੰ 3.5-4 ਲੱਖ ਦੀਆਂ ਗਾਈਆਂ ਮਿਲਦੀਆਂ। 3.5-4 ਲੱਖ ਲਾ ਕੇ ਫਿਰ ਦੁੱਧ ਦਾ ਹੁੰਦਾ, ਫਿਰ ਦੁੱਧ ਪਾਉਂਦਾ, ਫਿਰ 2-3 ਸਾਲਾਂ ਬਾਅਦ ਮੈਨੂੰ ਮੁਨਾਫਾ ਮਿਲਣਾ ਸੀ। ਕਿੱਥੇ ਸਿਰਫ ਮੈਂ ਆਪਣੇ ਤਜਰਬੇ ਸਿਰ 'ਤੇ ਤੇ ਆਪਣੀ ਦੇਖਣ ਦੀ ਜਿਹੜੀ ਸ਼ਕਤੀ ਹੈ, ਕਿਸੇ ਵੀ ਬਰੀਡ ਨੂੰ, ਕਿਸੇ ਵੀ ਚੀਜ਼ ਨੂੰ ਪਹਿਚਾਨਣ ਦੀ ਜਿਹੜੀ ਸ਼ਕਤੀ ਆ, ਉਹਦੇ ਸਿਰ 'ਤੇ ਇਹ ਜਿਹੜੀਆਂ 4-5 ਗਾਵਾਂ ਨੇ, ਇਹ ਮੈਂ ਤੁਸੀਂ ਕਹਿ ਲਓ ਵੀ ਜਿਹੜੀ ਫੀਡ ਖਾਣਗੀਆਂ ਉਸ ਤਾਂ ਇਹ ਦੁੱਧ ਦੇ ਵਿੱਚ ਮੋੜ ਦੇਣਗੀਆਂ, ਬਟ ਆਪਾਂ ਲਿਆਉਣ ਦਾ ਕੋਈ ਖਰਚਾ ਨਹੀਂ ਕੀਤਾ ਇਹਨਾਂ ਤੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਬਾਕੀ ਜੇ ਕਿਸੇ ਨੂੰ ਹੋਰ ਕੋਈ ਸਵਾਲ ਹੈ ਜਾਂ ਕੁਝ ਵੀ ਆ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਕਦੋਂ ਵੀ ਤੁਸੀਂ ਉਹ ਕਰ ਸਕਦੇ ਹੋ। ਆਪਾਂ ਚੈਨਲ ਬਣਾਈ ਇਸ ਲਈ ਹੈ, ਜਿਹੜੇ ਆਮ ਕਿਸਾਨ ਭਰਾ ਨੇ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਡੇਅਰੀ ਦੇ ਧੰਦੇ ਵੱਲ ਜੋੜਿਆ ਜਾਵੇ। ਪੈਸਾ ਨਾ ਲਾਈਏ ਵੱਧ ਤੋਂ ਵੱਧ ਆਪਾਂ, ਪਰ ਕਮਾਈ ਆਪਾਂ ਵੱਧ ਤੋਂ ਵੱਧ ਕਰੀਏ। ਆਪਾਂ ਉੱਦਾਂ ਦੀਆਂ ਚੀਜ਼ਾਂ ਕਰਨੀਆਂ ਨੇ, ਜ਼ਿਆਦਾ ਪੈਸਾ ਲਾ ਕੇ ਤੁਸੀਂ ਜ਼ਿਆਦਾ ਕਮਾਈ ਨਹੀਂ ਕਰ ਸਕਦੇ। ਬਹੁਤ ਬਹੁਤ ਧੰਨਵਾਦ ਜੀ।